ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਮੋਗਾ, ਚੜੈਕ ਰੋਡ ਤੇ ਬਾਈ ਜੀ ਉਹਨਾਂ ਦਾ ਘਰ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ HF ਨਸਲ ਦੀ ਟੌਪ ਦੀ ਵਹਿੜ ਵਿਖਾਉਣੀ ਆ। ਫਾਰਮ ਵਾਲੀਆਂ ਵਹਿੜਾਂ ਵਰਗੀ ਵਹਿੜ ਆ। ਵਹਿੜ ਘਰੇਲੂ ਆ, ਪਰ ਫਾਰਮ ਵਾਲੀਆਂ ਵਹਿੜਾਂ ਨੂੰ ਮਾਤ ਪਾਉਂਦੀ ਆ। ਚੰਗੇ ਸੀਮਨ ਦੀ ਆ, ਪ੍ਰੋਪਰ ਸਾਰਾ ਰਿਕਾਰਡ ਹੈਗਾ, ਚੰਗੇ ਦੁੱਧ ਵਾਲੀ ਆ। ਬਾਕੀ ਤੁਸੀਂ ਸਕਰੀਨ ਤੇ ਕਰਮ ਵਾਲੀ ਵੇਖ ਹੀ ਰਹੇ ਆ, ਫੁੱਲ ਵੱਡਾ ਕੱਦ ਕਾਠ ਹੈ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਸਹੀ ਹੈ ਜੀ।
ਤੇ ਜੀ ਦੂਜੇ ਸੂਏ ਆ।
ਪਹਿਲਾਂ ਤਾਂ ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਹਰਪ੍ਰੀਤ ਸਿੰਘ ਜੀ, ਸ਼ਹਿਰ ਮੋਗਾ, ਪਿੰਡ ਜ਼ਿਲ੍ਹਾ ਮੋਗਾ ਜੀ, Charak road.
Charak road.
Mohan Singh.
Phone number ਦੱਸ ਦਿਓ।
ਫੋਨ ਨੰਬਰ 9889915133, 9889915133 ਜੀ।
ਇੱਕ ਵਾਰੀ ਫੇਰ ਦੱਸ ਦਿਓ। ਠੀਕ ਹੈ ਜੀ। ਬਾਈ, ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਬਾਈ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਦੇ 17 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
17 ਨੂੰ।
17 ਤਰੀਕ ਨੂੰ ਦਿਨ ਪੂਰੇ, ਬਾਕੀ ਉੱਤੇ ਵੀ ਲੈ ਦੋ ਚਾਰ ਦਿਨ।
ਠੀਕ ਹੈ ਜੀ।
ਹਾਂਜੀ।
ਕਿ ਪਤਾ ਕਿਹੜੇ ਸੀਮਨ ਦੀ ਹੈ ਜੀ?
ਇਹ ਅਨਮੋਲ ਡੈਰੀ ਵਾਲਿਆਂ ਦੀ ਹੈ ਜੀ।
ਮੁੱਲ ਵਾਲਿਆਂ ਦੀ।
ਹਾਂਜੀ।
ਠੀਕ ਹੈ ਜੀ। ਗੱਭਣ ਕੀ ਤੋਂ ਆ?
ਇਹ ਆ ਗੱਭਣ ਪੈਂਪਰ ਬੁੱਲ ਤੋਂ ਆ ਜੀ।
ਪਾਈਪਰ ਬੁੱਲ ਤੋਂ।
ਹਾਂਜੀ, ABC ਦੇ।
ਠੀਕ ਹੈ ਜੀ। ਸਹੀ ਹੈ ਜੀ। ਦੋਸਤੋ,
ਮੂੰਹ ਤੋਂ ਚਾਰ ਦੰਦ।
ਚੌਗੀ। ਦੋਸਤੋ, ਵੀਰ ਥੋੜਾ ਜਿਹਾ ਜਗਦਾ ਇੱਧਰ, ਡਾਕਟਰ ਸਾਹਿਬ ਆਪਣੀ ਆਏ ਆ, ਇਹਨਾਂ ਦੀ AI ਕੀਤੀ ਹੈ। ਡਾਕਟਰ ਸਾਹਿਬ, ਕਿਹੜੇ ਸੀਮਨ ਦੀ ਆਪ ਇਹ?
ਵੀਰੇ, ਮੂਲ ਡੇਅਰੀ ਵਾਲਿਆਂ ਦੀ ਆ।
ਠੀਕ ਹੈ।
ਚਾਰ ਦੰਦ ਮੂੰਹ ਵੱਛੀ, ਚੰਗੇ ਰਿਕਾਰਡ ਦੀ ਆ। ਜਿਹੜੀ ਹੁਣ ਇਹ ਗੱਭਣ ਹੋਈ ਆ, ਪੈਂਪਰ ਬੁੱਲ ABS ਦਾ ਬਹੁਤ ਸੋਹਣਾ।
ਪਾਈਪਰ ਤੋਂ ਗੱਭਣ ਆ।
ਹਾਂਜੀ, ਉਹ ਤੋਂ ਗੱਭਣ ਆ ਇਹ, ਠੀਕ ਹੈ ਨਾ।
ਸਹੀ ਹੈ ਜੀ। ਕਿੰਨਾ ਕੁ ਦੁੱਧ ਪਿਆ ਜੂ ਵੀਰ?
ਦੁੱਧ ਪਹਿਲਾਂ 35 ਕਿਲੋ ਦਾ ਜੀ।
ਪਲੂਨ ਨੇ 35 ਦਿੱਤਾ।
ਪਲੂਨ ਨੂੰ 35 ਕਿਲੋ ਦਾ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ। ਹੁਣ 40 ਤੋਂ ਬਾਹਰ ਦੇ ਦਊਗੀ, 40 ਦਾ ਪੱਕਾ ਹੀ ਦਊਗੀ ਜੀ।
ਸਹੀ ਹੈ। ਕੱਢੀਏ ਬਾਹਰ ਨੂੰ, ਤੋਰ ਕੇ ਵਿਖਾਈਏ। ਦੋਸਤੋ, ਵੀਰ ਥੋੜਾ ਜਿਹਾ ਅਨਪੜ੍ਹ ਆ, ਦੇਸੀ ਜੱਟ ਆ, ਕੰਮ ਧੰਦੇ ਵਾਲੇ ਬੰਦੇ ਆ, ਤਾਂ ਡਾਕਟਰ ਸਾਹਿਬ ਸੱਦਿਆ ਸੀਗਾ।
ਉਹ ਨਹੀਂ, ਮੈਂ ਭੈਣ ਠੀਕ ਆ।
ਇਹਨਾਂ ਦੀ AI ਕੀਤੀ ਆ, ਇਹੀ ਬਾਈ ਹੁਣਾਂ ਦੇ ਆਉਂਦਾ ਡਾਕਟਰ ਸਾਹਿਬ। ਅਮੁੱਲ ਦੀ ਆਪ ਆ, ਪਾਈਪਰ ਤੋਂ ਗੱਭਣ ਆ, ABS ਦਾ ਬੁੱਲ ਆ, ਬਹੁਤ ਚੰਗਾ ਬੁੱਲ ਆ। ਤੁਸੀਂ ਸਾਰੇ ਜਾਣਦੇ ਹੀ ਆ ਪਾਈਪਰ ਬੁੱਲ ਬਾਰੇ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ। ਟੌਪ ਦਾ ਬੁੱਲ ਆ, HF ਨਸਲ ਦਾ। ਦੋਸਤੋ, 35 ਕਿਲੋ ਦੁੱਧ ਵੀਰ ਦੱਸਦਾ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਡੇਟ ਮੁਤਾਬਕ ਅੱਜ 5 ਦਿਨ ਪਏ ਆ। ਕੱਦ ਕਾਠ ਵੱਡਾ ਹੀ ਆ, ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਫੁੱਲ ਵੱਡੀ HF ਨਸਲ ਦੀ, ਦੂਜਾ ਸੂਆ, ਮੂੰਹ ਤੋਂ ਚਾਰ ਦੰਦ, ਟੌਪ ਦੀ ਵੱਛੀ। ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ। ਹਜੇ ਵਲ ਢਿੱਲਾਂ ਪਈਆਂ ਬਹੁਤ ਆ, ਬਾਕੀ ਦਿਨ ਕਰਮਾਂ ਵਾਲੀ ਨੇ ਪੰਜ ਲੈ ਜਾਣੇ ਆ।
5-6 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਿੱਦਣ ਵੱਛੀ ਤਿਆਰ ਹੋ ਜਾਂਦੀ ਆ ਲੈਟ ਕੇ ਸੂਣਾ ਕਰਮ ਵਾਲੀ ਨੇ। ਬਾਕੀ ਜਾਤ ਵਾਲੀ ਵੱਛੀ ਆ, ਇਹ ਤਾਂ ਕਰਮ ਵਾਲੀਆਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ। ਬੰਦਾ ਸੇਵਾ ਸੰਭਾਲ ਗੌਰ ਕੇਅਰ ਵਾਲਾ ਹੋਵੇ ਸਹੀ। ਠੀਕ ਹੈ ਜੀ। ਇਹ ਤਾਂ ਕਰਮ ਵਾਲੀਆਂ 30 30, 40 40, 50 50, 60 60, 70 70 ਲੀਟਰ ਦੁੱਧ ਪਿਆ ਦਿੰਦੀਆਂ, ਪਰ ਬੰਦਾ ਸੇਵਾ ਵਾਲਾ ਹੋਵੇ ਸਹੀ।
ਬਾਕੀ ਆਹ ਚੀਜ਼ ਵੇਖੋ ਵੀਰੇ, ਜਿਹੜੀ ਇਹ ਦੁੱਧ ਦੀ ਮਿਲਕ ਦੀ ਬ੍ਰੇਨ ਹੈ ਨਾ, ਆਪ ਹੀ ਜੱਜਮੈਂਟ ਲਾ ਲੈਂਦਾ ਜਿਹਨੇ ਘਰੇ ਪਸ਼ੂ ਰੱਖੇ।
ਹੂੰ, ਸਹੀ ਹੈ ਜੀ। ਹਾਂ, ਇਹ ਤਾਂ ਸਭ ਸਿਆਣੇ ਅੱਜ ਕੱਲ੍ਹ,
ਕਹਿਣ ਦੀ ਲੋੜ ਨਹੀਂ। ਕਿਉਂ ਵੀਰੇ, ਸੋਨਾ ਤਾਂ ਸੋਨਾ ਹੀ ਰਹਿਣਾ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਲੋਹੇ ਨੂੰ ਜਿੰਨਾ ਮਰਜ਼ੀ ਕਹੇ, ਲੋਹੇ ਨੇ ਸੋਨਾ ਤਾਂ ਬਣਨਾ ਨਹੀਂਗਾ।
ਹੁਣ ਆਪਾਂ ਸਿੰਗ ਵਾਲੀ ਨੂੰ ਕਹਿ ਦਿੰਦੇ ਵੀ ਇਹ 40 ਕਿਲੋ ਦੇ ਦੇ।
ਹਾਂ, ਇਹ ਤਾਂ ਗੱਲ ਸਹੀ ਹੈ। ਦੋਸਤੋ, ਡਾਕਟਰ ਸਾਹਿਬ ਨੇ ਵਧੀਆ ਗੱਲਾਂ ਕੀਤੀਆਂ। ਬਾਕੀ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ, ਉਹ ਭੈਣ ਭਰਾ ਨੇ ਜਾਨਵਰ ਲੈਣਾ ਤੇ ਸਾਰਿਆਂ ਨੂੰ ਸਾਰਾ ਕੁਝ ਪਤਾ ਹੀ ਹੈ। ਥਣ ਸੋਹਣੇ, ਹੱਥ ਦੀ ਚਵਾਈ ਵਾਲੇ ਚਾਰੇ ਥਣ ਅੱਗੇ ਪਿੱਛੇ ਫੁੱਟ ਫੁੱਟ ਦੀ ਵਾਇਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਹਜੇ ਵੱਛੀ ਨੇ 5-6 ਦਿਨ ਲੈ ਜਾਣੇ ਆ। ਜਿੱਦਣ ਵੱਛੀ ਦਿਨਾਂ ਤੇ ਤਿਆਰ ਹੋ ਜਾਂਦੀ ਹੈ, ਹਵਾਨਾ ਦੁੱਧ ਨਾ ਬੋਲੇ ਨਾਲ ਭਰ ਲੈਂਦੀ ਆ, ਇਹ ਵੇਨਜ ਵੀ ਮੋਟੀਆਂ ਹੋ ਜਾਣੀਆਂ। ਬੈਕ ਤੋਂ ਦੁਬਾਰਾ ਹਵਾਨਾ ਵਿਖਾ ਦੇਣਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਫੁੱਲ ਹੀ ਵਜਣਾ, ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਮੁੱਲ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਹੀ ਹੋਊਗਾ,
ਫੋਨ ਤੇ ਕਰ ਲਾਂਗੇ ਕਿਉਂਕਿ ਕੱਚੀ ਆ ਨਾ ਹਜੇ।
ਇੱਕ ਵਾਰੀ ਫੋਨ ਨੰਬਰ ਬੋਲ ਦਿਓ ਆਪਦਾ।
ਫੋਨ ਨੰਬਰ ਦਾ 98991533।
ਸਹੀ ਆ।
ਹਾਂਜੀ
ਦੋਸਤੋ, ਵੀਰ ਕਹਿੰਦਾ ਹਜੇ ਦਿਨ ਲੈ ਜਾਣੇ ਆ, ਪ੍ਰਾਈਸ ਹੋਊਗਾ ਜਾਇਜ਼ ਹੀ। ਵੀਰ ਕਹਿੰਦਾ ਕਰ ਲਾਂਗੇ ਫੋਨ ਤੇ। ਵੱਛੀ ਬਹੁਤ ਚੰਗੀ ਆ, HF ਨਸਲ ਦਾ ਨਗੀਨਾ ਹੀ ਆ। ਬਾਕੀ ਤੁਹਾਨੂੰ ਵਿਖਾ ਹੀ ਦਿੱਤੀ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊ, ਵੀਰ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਸ਼ਹਿਰ ਮੋਗਾ, ਚੜੈਕ ਰੋਡ ਤੇ ਮੋਹਨ ਸਿੰਘ ਬਸਤੀ।
ਹਾਂਜੀ,
ਮੋਹਨ ਸਿੰਘ ਬਸਤੀ 'ਚ ਬਾਈ ਜੀ ਉਹਨਾਂ ਦਾ ਇੱਥੇ ਘਰ ਆ। ਟਾਵਰ ਨੇੜੇ ਮਹਾਰਾਜਾ ਪੈਲਸ ਹੈ, ਚੜੈਕ ਰੋਡ ਦੇ ਬਿਲਕੁਲ ਸਾਹਮਣੇ। ਤੁਸੀਂ ਸ਼ਹਿਰ ਵਾਲੇ ਪਾਸੇ ਨੂੰ ਐਂਟਰ ਕਰੋਗੇ ਤੇ ਮੋਹਨ ਸਿੰਘ ਬਸਤੀ ਆਉਂਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ, ਵੀਰ ਨੂੰ ਫੋਨ ਲਾਇਓ, ਪ੍ਰੋਪਰ ਐਡਰੈਸ ਤੁਹਾਨੂੰ ਸਮਝਾ ਦੂਗਾ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ।